ਅਗਲੀ ਖਬਰ ਦੇ ਵੱਲ ਵਧਦੇ ਹਾਂ। ਲੁਧਿਆਣਾ ਤੋਂ ਅਗਲੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਪਿੰਡ ਮਿਹਰਬਾਨ ਦੇ ਗੁੱਜਰ ਭਵਨ ਇਲਾਕੇ ਦੇ ਵਿੱਚ ਵੀਰਵਾਰ ਰਾਤ ਇੱਕ ਪੰਤਾਲੀ ਸਾਲਾ ਵਿਅਕਤੀ ਤਿਲਕ ਰਾਜ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਕਤਲ ਕਰ ਦਿੱਤਾ ਗਿਆ ਹੈ। ਲੁਧਿਆਣਾ ਦੇ ਵਿੱਚ ਸ਼ਖਸ ਦਾ ਚਾਕੂ ਮਾਰ ਕੇ ਕਤਲ ਹੋਇਆ ਹੈ। ਖਾਣਾ ਖਾਣ ਤੋਂ ਬਾਅਦ ਸੈਰ ਕਰ ਰਿਹਾ ਸੀ ਸ਼ਖਸ, ਉਸ ਵੇਲੇ ਚਾਕੂ ਮਾਰਿਆ ਗਿਆ। ਇਹ ਚਾਕੂ ਲੁਟੇਰਿਆਂ ਦੇ ਵੱਲੋਂ ਮਾਰਿਆ ਗਿਆ ਹੈ। ਮੋਬਾਈਲ ਅਤੇ ਪੈਸੇ ਖੋਹ ਕੇ ਲੈ ਗਏ ਹਮਲਾਵਰ। ਜ਼ਖਮੀਆਂ ਨੂੰ ਹਸਪਤਾਲ ਲਿਜਾਣ ਵੇਲੇ ਉਸ ਦੀ ਮੌਤ ਹੋ ਗਈ। ਤਾਂ ਤਿਲਕ ਰਾਜ ਜਿਸ ਦੀ ਜਾਨ ਚਲੀ ਗਈ ਹੈ, ਪਰਿਵਾਰ ਰੋ ਰਿਹਾ ਹੈ। ਖਾਣਾ ਖਾ ਕੇ ਗਲੀ ਦੇ ਵਿੱਚ ਸੈਰ ਕਰ ਰਿਹਾ ਸੀ, ਉਸ ਵੇਲੇ ਇਹ ਲੁਟੇਰੇ ਆਉਂਦੇ ਨੇ। ਰਾਤ ਦਸ ਵਜੇ ਦਾ ਸਮਾਂ, ਲੁਟੇਰੇ ਆਏ, ਮੋਬਾਈਲ ਖੋਇਆ, ਚਾਕੂ ਮਾਰਿਆ, ਪੈਸੇ ਖੋਏ ਤੇ ਫਰਾਰ ਹੋ ਗਏ। ਲੁਧਿਆਣਾ ਦੇ ਵਿੱਚ, ਮਹਾਨਗਰ ਦੇ ਵਿੱਚ ਆਖਰ ਇਹ ਹੋ ਕੀ ਰਿਹਾ ਹੈ? ਲਗਾਤਾਰ ਐਸੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ। ਲੋਕ ਪਰੇਸ਼ਾਨ ਨੇ ਤੇ ਲੋਕ ਹੈਰਾਨ ਵੀ ਨੇ। ਹਾਦਸਾ ਉਸ ਵੇਲੇ ਵਾਪਰਦਾ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਰਾਤ ਦੇ ਖਾਣੇ ਤੋਂ ਬਾਅਦ ਘਰ ਦੇ ਬਾਹਰ ਉਹ ਸੈਰ ਕਰ ਰਿਹਾ ਸੀ ਸ਼ਖਸ। ਐਕਟਿਵਾ ਸਵਾਰ ਦੋ ਨੌਜਵਾਨ ਉਸ ਦੇ ਪੇਟ ਦੇ ਵਿੱਚ ਚਾਕੂ ਮਾਰਦੇ ਨੇ, ਉਸ ਦਾ ਮੋਬਾਈਲ ਫੋਨ ਤੇ ਬਾਰਾਂ ਸੌ ਰੁਪਏ ਉਸ ਤੋਂ ਕੋਲੋਂ ਲੁੱਟ ਕੇ ਫਰਾਰ ਹੋ ਜਾਂਦੇ ਨੇ। ਚੀਕਾਂ ਸੁਣ ਕੇ ਪਰਿਵਾਰ ਜਿਹੜਾ ਇਹ ਮੌਕੇ ਤੇ ਪਹੁੰਚਦਾ ਹੈ। ਲਹੂ ਲੁਹਾਨ ਹਾਲਤ ਦੇ ਵਿੱਚ ਉਸ ਸ਼ਖਸ ਨੂੰ ਜਿਹੜਾ ਕਿ ਜ਼ਖਮੀ ਸੀ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਰਾਹ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਚਾਰ ਮਹੀਨੇ ਪਹਿਲਾਂ ਹੀ ਹਰਿਆਣੇ ਤੋਂ ਲੁਧਿਆਣੇ ਆਇਆ ਸੀ ਕੰਮ ਕਰਨ ਦੇ ਲਈ ਤੇ ਪਿਛਲੇ ਕੁਝ ਸਮੇਂ ਤੋਂ ਬਿਮਾਰ ਸੀ, ਇਸ ਕਰਕੇ ਉਹ ਘਰ ਦੇ ਵਿੱਚ ਹੀ ਰਹਿੰਦਾ ਸੀ। ਤਾਂ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਵਾਲੇ ਇਸ ਸ਼ਖਸ ਤੇ ਹਮਲਾ ਹੋਇਆ ਹੈ ਚਾਕੂਆਂ ਦੇ ਨਾਲ। ਚਾਕੂ ਦੇ ਨਾਲ ਹਮਲਾ ਕਰਕੇ ਇਸ ਦੀ ਜਾਨ ਲੈ ਲਈ ਗਈ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
तीन बंदे से और मुंह पे परना बांध के ना, मेरे पापा का फ़ोन भी था, वो भी चोरी कर लिया और मुंह पे परना बांध के चक्कू मार के ना भाग तो हम भागते भागते गए ना, चक्कू मारा जी, क्या पता नहीं।
चाकू मारा है? आपको कैसे पता चाकू मारा है?
आवाज़ मारा ना पापा ने। उधर दो एक औरत भी थी वहाँ पे, हम किराए पे रहते ना वहाँ पे, वहाँ पे।
ये लुधियाना में कहाँ पे रहते हो?
मैं उधर क्या नाम है उसका, गुजर भवन में, बस मेहरबान से आगे।
कहाँ पे गुजर भवन?
हमने लाइट गई थी घर में, थोड़ा बाहर सैर कर रहे थे, दो तीन लड़के फिर मुंह पे एकदम फोन फोन की फोन फोन तब
मेहरबान। वो जो तीन लड़के आप बोल रहे हो वो मोटरसाइकिल पे थे?
मोटरसाइकिल में थे।
तो ये कितने बजे की घटना है?
ये कम कम से कम नौ बजे के बाद ना हमने पुलिस केस भी किया था, पर पुलिस ने कुछ भी कुछ पुलिस ने कुछ भी नहीं किया।
अच्छा, पुलिस को फ़ोन किया था आपने?